ਮਾਲਵਿੰਦਰ ਮਾਲੀ ਹੋਣਾ ਨੂੰ ਪੇਸ਼ ਕੀਤਾ ਗਿਆ। ਮਾਲੀ ਸਾਹਿਬ,
ਝੂਠਾ ਕੇਸ, ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ ਇਹ 'ਚ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ। ਦਿਲ ਹੋਣਾ ਚਾਹੀਦਾ, ਜ਼ਬਾਨ ਉਮਰਾਂ 'ਚ ਕੀ ਰੱਖਿਆ।
ਮਾਲਵਿੰਦਰ ਮਾਲੀ ਹੋਣਾ ਨੂੰ ਪੇਸ਼ ਕੀਤਾ ਗਿਆ। ਮਾਲੀ ਸਾਹਿਬ,
ਝੂਠਾ ਕੇਸ, ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ ਇਹ 'ਚ। ਝੂਠੀ FIR, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨਾਂ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ।
ਜੀ।
ਮੇਰੇ ਤੋਂ ਪੁੱਛ ਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
IT act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ
ਹਾਂ।
ਜੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ, ਉਹ ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਬਾਅਦ ਚ ਕਰ ਲਿਓ ਜੀ, ਹੁਣ ਕੋਰਟ ਚ ਆਪਾਂ ਇੱਕ ਆ ਜਾਓ, ਆ ਜਾਓ, ਆ ਜਾਓ ਪਲੀਜ਼।
ਸੋ ਇਹ ਮਾਲਵਿੰਦਰ ਮਾਲੀ ਹੋਣਾ ਨੂੰ ਪੇਸ਼ ਕੀਤਾ ਗਿਆ। ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਮੋਹਾਲੀ ਕੋਰਟ ਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ।
ਦਿਲ ਹੋਣਾ ਚਾਹੀਦਾ, ਜ਼ਬਾਨ ਉਮਰਾਂ 'ਚ ਕੀ ਰੱਖਿਆ।
ਠੀਕ ਆ ਬ੍ਰਦਰ।
ਪਾਣੀ ਵਗਦਾ ਅੱਧਾ ਘੰਟਾ ਹੋ ਗਿਆ।
ਪਾਣੀ ਦਿੰਨਾ, ਪਾਣੀ ਦਿੰਨਾ।
ਉਹ ਯਾਰ, ਦਮ ਲੈ ਲੈਣ ਦੋ।
ਪਾਣੀ ਦਿੰਨਾ।
ਸਰ, FIR ਦੀ ਕਾਪੀ ਨਹੀਂ ਦਿੱਤੀ ਫੈਮਿਲੀ ਨੂੰ ਹਜੇ ਤੱਕ ਤੁਸੀਂ?
ਹਾਂਜੀ ਹਾਂਜੀ।
ਸਰ, ਪਰਿਵਾਰ ਨੂੰ FIR ਦੀ
ਦੇ ਦਿੱਤੀ, ਨੈਟ ਤੇ ਵੀ ਪਈ ਹੈ ਜੀ, ਲੈ ਲਓ।
ਨਹੀਂ ਸਰ, ਉਹਨਾਂ ਦੇ ਬ੍ਰਦਰ ਕਹਿ ਰਹੇ ਨੇ, ਖੜੇ ਨੇ ਸਾਹਮਣੇ।
ਹੋ ਰਹੀਆਂ ਨੇ, ਜਿੱਥੇ ਕਿ ਪੋਸਟਾਂ ਪੈ ਰਹੀਆਂ ਨੇ।
ਹੋਰ ਲੈ ਲਓ ਬ੍ਰਦਰ, ਹੋਰ ਲੈ ਲਓ।
ਲਗਾਤਾਰ ਸਿਆਸੀ ਲੀਡਰ ਤੁਹਾਡੇ ਹੱਕ ਦੇ ਵਿੱਚ ਖੜੇ ਨੇ।
ਜਾ ਰਹੀ ਹੈ, ਤੁਹਾਡੇ ਨਾਲ ਕੋਈ ਖੁੰਦਕਬਾਜ਼ੀ ਕੀਤੀ ਜਾ ਰਹੀ ਹੈ?
ਤੇ ਮੇਰੇ ਖਿਲਾਫ ਮੈਂ ਤਾਂ ਬਿਆਨ ਸੁਣਿਆ ਨਹੀਂ ਕਿਸੇ ਦਾ।
ਉੱਥੇ ਥਾਣੇ ਆਉਣੇ ਆ।
Malwinder Singh Mali ਨੂੰ ਰਾਤੀ ਪੁਲਿਸ ਪਟਿਆਲੇ ਤੋਂ ਗ੍ਰਿਫਤਾਰ ਕਰਦੀ ਹੈ, ਸੀਆਈਏ ਸਟਾਫ ਮੋਹਾਲੀ। ਤਾਂ ਉਹਨਾਂ ਨੂੰ ਅੱਜ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਹੁਣ ਕਿੰਨੇ ਦਿਨਾਂ ਦੇ ਲਈ ਅੰਦਰ ਭੇਜਿਆ ਗਿਆ ਹੈ, ਇਹ ਵੀ ਗੱਲਬਾਤ ਕਰਾਂਗੇ। ਰਣਜੀਤ ਸਿੰਘ ਗਰੇਵਾਲ ਉਹਨਾਂ ਦੇ ਭਰਾ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਕੇਸ ਦੇ ਵਿੱਚ ਉਹਨਾਂ ਨੂੰ ਜਿਹੜਾ ਚੱਕਿਆ, ਗ੍ਰਿਫਤਾਰ ਕੀਤਾ ਗਿਆ ਤਾਂ ਭੇਜਿਆ ਗਿਆ। ਗਰੇਵਾਲ ਸਾਹਿਬ, ਤੁਸੀਂ ਖੁਦ ਪੱਤਰਕਾਰ ਹੋ, ਤੁਸੀਂ ਵੀ ਕਈ ਵਾਰ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਲਾਈਆਂ ਨੇ ਤੇ ਤੁਹਾਡੇ ਜਿਹੜੇ ਬ੍ਰਦਰ ਨੇ ਮਾਲੀ ਸਾਹਿਬ, ਉਹ ਵੀ ਲਗਾਤਾਰ ਸਰਕਾਰ ਦੀ ਜਿਹੜੀ ਨੀਤੀ ਹੈ, ਜਿਸ ਤਰੀਕੇ ਨਾਲ ਚੱਲ ਰਹੇ ਨੇ, ਜਿਸ ਤਰੀਕੇ ਨਾਲ ਕੰਮ ਹੋ ਰਹੇ ਨੇ, ਉਹਨਾਂ ਦੇ ਉੱਤੇ ਸਵਾਲ ਟਿੱਪਣੀ ਕਰਦੇ ਰਹਿੰਦੇ ਨੇ। ਜਿਹੜਾ ਹੁਣ ਪੁਲਿਸ ਨੇ ਚੱਕਿਆ, FIR ਦਰਜ ਹੋਈ ਹੈ, ਕਿਹੜੇ ਕਾਰਨਾਂ ਕਰਕੇ ਹੋਈ ਹੈ ਤੇ ਅੱਜ ਮੈਜਿਸਟ੍ਰੇਟ ਦੇ ਪੇਸ਼ ਕੀਤਾ ਗਿਆ ਤੇ ਹੁਣ ਕਿੰਨੇ ਦਿਨਾਂ ਲਈ ਜੇਲ੍ਹ?
ਝੂਠੀ FIR ਹੈ ਜੀ, ਉਹਦੇ ਵਿੱਚ ਕੁਛ ਨਹੀਂ, ਇਹ ਲਾਤਾ ਵੀ ਹਾਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ। ਵੀ ਕੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ, ਕੁਛ ਨਹੀਂ ਉਹ ਚ ਦੱਸ ਸਕੇ। ਕੋਈ ਪੁਲਿਸ ਨੇ ਰਿਮਾਂਡ ਨਹੀਂ ਮੰਗਿਆ। 1/10 ਤੱਕ ਇਹਨਾਂ ਨੂੰ ਪਟਿਆਲਾ ਦੀ ਜਿਹੜੀ ਜੇਲ੍ਹ ਦੇ ਵਿੱਚ ਜੁਡੀਸ਼ੀਅਲ ਰਿਮਾਂਡ ਲਈ ਭੇਜਤਾ।
ਜੁਡੀਸ਼ਲੀ ਭੇਜਤਾ। ਕੋਈ ਉਹਦੇ ਚ ਸਬੂਤ ਵੀ ਦਿਖਾਇਆ ਗਿਆ ਕਿ ਇੱਥੇ ਆਹ ਗੱਲ ਸੀਗੀ, ਆ ਇੱਥੇ ਇਹਨਾਂ ਨੇ ਬੋਲਿਆ ਸੀਗਾ, ਇੱਥੇ ਆ ਇਹਨਾਂ ਨੇ ਬਿਆਨ ਸੀਗਾ ਕਿ ਇਹਨਾਂ ਨੇ ਧਾਰਮਿਕ ਨੂੰ ਭਾਵ?
ਸਾਨੂੰ ਦਿੱਤੀ ਨਹੀਂ ਜੀ FIR।
FIR ਹੀ ਨਹੀਂ ਮਿਲੀ?
ਹਾਂ, ਅਜੇ ਤੱਕ ਨਹੀਂ।
ਕਿਉਂ ਅਜਿਹਾ ਕਿਉਂ? ਤੁਸੀਂ ਡਿਮਾਂਡ ਨਹੀਂ ਕੀਤੀ ਕਿ FIR ਦੀ ਕਾਪੀ?
ਰਾਤ ਵੀ ਅਸੀਂ ਕਰਿਆ ਤੇ ਵੀ ਜਾਂ ਵਾਰੰਟ ਦਿਖਾਓ ਜਾਂ ਤੁਸੀਂ FIR ਦੀ ਕਾਪੀ ਦਿਓ ਵੀ ਕੀ ਆ। ਇਹ ਕਹਿੰਦੇ ਅਸੀਂ ਉੱਥੇ ਦੱਸਾਂਗੇ ਤੇ ਸਾਡੇ ਅਫਸਰ ਦੱਸਣਗੇ। ਤੇ
ਫਿਰ ਹੁਣ ਮੈਜਿਸਟ੍ਰੇਟ ਦੇ ਪੇਸ਼ ਕੀਤਾ ਗਿਆ, ਜੱਜ ਸਾਹਿਬ ਵੱਲੋਂ ਕੀ ਕਿਹਾ ਗਿਆ? ਤੁਸੀਂ ਉੱਥੇ ਕੋਈ ਗੱਲ ਰੱਖੀ ਕਿ ਇਹ ਸਾਰੀਆਂ ਚੀਜ਼ਾਂ ਨੇ ਧੱਕਾ ਹੋ ਰਿਹਾ?
ਜੱਜ ਸਾਹਿਬ ਦੇ ਇਹਨਾਂ ਨੇ ਪੇਸ਼ ਕਰਿਆ ਵੀ ਸਾਨੂੰ ਕੋਈ ਲੋੜ ਨਹੀਂ ਜੀ, ਜੁਡੀਸ਼ਰੀ ਰਿਮਾਂਡ ਤੇ ਭੇਜਤਾ ਉਹਨਾਂ ਨੇ। ਕੋਈ
ਕੁਛ ਕੋਈ ਗੱਲਬਾਤ ਨਹੀਂ?
ਨਹੀਂ ਜੀ।
ਤੁਹਾਡੇ ਵੱਲੋਂ ਕੋਈ ਵਕੀਲ ਪੇਸ਼ ਹੋਇਆ ਜਾਂ ਨਹੀਂ?
ਨਹੀਂ,
ਕਿਸੇ ਨੂੰ ਨਹੀਂ ਕੋਈ ਪੇਸ਼ ਕੀਤਾ। ਕਾਰਨ ਕੀ ਹੈ, Malwinder Singh Mali ਨੂੰ ਕਿਉਂ ਚੱਕਿਆ?
ਮਾਲੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਲਗਾਤਾਰ ਬੋਲਦਾ। ਇਹ ਤੋਂ ਪਹਿਲਾਂ ਵੀ 1992 93 ਦੇ ਵਿੱਚ ਤੇ NSA ਲੱਗਿਆ, ਟਾਡਾ ਲੱਗਿਆ, ਉਦੋਂ ਵੀ ਇਹੋ ਜਿਹਾ ਮੂਵਮੈਂਟ ਚੱਲਦੀ, ਸਿੱਖਾਂ ਦੀ ਮੂਵਮੈਂਟ ਚੱਲਦੀ ਸੀ, ਉਹਦੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਤੇ ਬੋਲਦਾ ਰਿਹਾ, ਉਹ 'ਚ ਵੀ ਬਾਇੱਜ਼ਤ ਬਰੀ ਹੋਇਆ ਇਹ। ਉਦੋਂ ਵੀ ਕਈ ਦਿਨ ਪਤਾ ਹੀ ਨਹੀਂ ਲੱਗਿਆ ਸੀ ਵੀ ਕਿੱਥੇ ਆ, ਬੱਸ ਚੋਂ ਲਾਹ ਲਿਆ ਸੀ ਮਲੇਰਕੋਟਲੇ ਜਾਂਦੇ ਨੂੰ, ਤੇ ਮੁੜ ਕੇ ਫਿਰ ਜੇਲ੍ਹ 'ਚ ਰਿਹਾ 4-5 ਮਹੀਨੇ, ਉਹ ਸਾਰੇ ਕੇਸ ਖਾਰਜ ਹੋ ਗਏ ਸੀ। ਉਸ ਤੋਂ ਬਾਅਦ ਇਹਨਾਂ ਨੇ ਆਪਣੀ ਜੌਬ ਕਰੀ ਆ, ਸਰਕਾਰੀ ਟੀਚਰ ਰਹੇ ਨੇ, ਮੁੱਖ ਮੰਤਰੀਆਂ ਦੇ ਨਾਲ ਵੀ ਰਹੇ ਨੇ, ਟੌਹੜਾ ਸਾਹਿਬ ਦੇ ਨਾਲ ਵੀ ਰਹੇ ਨੇ, ਪੰਜਾਬ ਬਾਦਲ ਸਰਕਾਰ 'ਚ ਵੀ ਇਹ ਰਹੇ ਨੇ, ਲੋਕ ਸੰਪਰਕ ਵਿਭਾਗ ਦੇ ਵਿੱਚ ਐਡੀਸ਼ਨਲ ਉਹਨਾਂ ਦੇ ਸਲਾਹਕਾਰ ਨਾਲ ਅਮਰਿੰਦਰ ਵੇਲੇ ਵੀ ਰਹੇ ਨੇ।
ਸਾਰੇ ਟਿੱਪਣੀਆਂ ਕਰ ਰਹੇ ਨੇ, ਸਾਰੇ ਟਵੀਟ ਕਰ ਰਹੇ ਨੇ ਕਿ ਗਲਤ ਹੋਇਆ, ਮਾਲੀ ਦੇ ਨਾਲ ਧੱਕਾ ਹੋਇਆ, ਇਸ ਤਰੀਕੇ ਨਾਲ ਟਿੱਪਣੀਆਂ ਹੋ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਸਰਕਾਰ ਧੱਕਾ ਕਿਉਂ ਕਰਦੀ ਹੈ? ਕਿਹੜੀ ਗੱਲ ਪਿੱਛੇ ਧੱਕਾ ਕਰ ਰਹੀ ਹੈ? ਕੋਈ ਸਰਕਾਰ ਨੂੰ ਜ਼ਿਆਦਾ ਕੁਝ ਕਿਹਾ ਹੈ ਮਾਲੀ ਸਾਹਿਬ?
ਸਰਕਾਰ ਨੂੰ ਇਹ ਆ ਵੀ ਸਾਡੀ ਨੁਕਤਾਚੀਨੀ ਕਰਦਾ ਹੈ ਹਰ ਇੱਕ ਗੱਲ ਤੇ। ਤੇ ਜਿਵੇਂ ਕੇਜਰੀਵਾਲ ਨੂੰ ਕੱਲ੍ਹ ਛੱਡਿਆ ਇਹ ਵੀ ਉਹਨੇ ਆਪਦੇ ਘਰ ਵਾਲੀ ਨੂੰ ਬਣਾਉਣਾ ਵੀ ਉਹਦੇ ਫੇਰ ਨੁਕਤਾਚੀਨੀ ਕਰੂ, ਗਾਹਾਂ ਹਰਿਆਣੇ ਦੀਆਂ ਚੋਣਾਂ ਨੇ। ਇਹ ਆਇਆ ਵੀ ਇੱਕ ਆਵਾਜ਼ ਨੂੰ ਦਬਾਉਣ ਵਾਸਤੇ ਇਹਨਾਂ ਨੇ ਨਜਾਇਜ਼ ਧੱਕਾ ਕਰਕੇ ਗ੍ਰਿਫਤਾਰ ਕਰਿਆ।
ਜਿਵੇਂ ਰਾਤ ਪੁਲਿਸ ਪਹੁੰਚੀ ਘਰ, ਪਰ ਘਰ ਆ ਕੇ ਲੈ ਕੇ ਗਏ ਉਹਨਾਂ ਨੂੰ, ਇਹ ਵੀ ਕਿਹਾ ਕਿ ਤੁਸੀਂ ਸਾਡੀ ਡਿਊਟੀ ਦੇ ਵਿੱਚ ਵਿਘਨ ਨਾ ਪਾਓ, ਤੁਹਾਡੇ ਪੈਗ ਲੱਗੇ ਹੋਏ ਨੇ, ਜੇ ਤਿੰਨ ਚਾਰ ਜਣਿਆਂ ਨੂੰ ਕਿਹਾ। ਇਹ ਰਾਤ ਨੂੰ ਉੱਥੇ ਆ ਕੇ ਕਿਸ ਤਰੀਕੇ
ਨਹੀਂ ਲੱਗਿਆ ਹੋਇਆ ਸੀ ਜੀ ਕਿਸੇ ਦਾ। ਉਹਨਾਂ ਨੂੰ ਅਸੀਂ ਮੂਵੀ ਬਣਾਉਣ ਲੱਗ ਗਏ ਵੀ ਸਾਨੂੰ ਦੱਸੋ, ਉਹ ਕਹਿੰਦੇ ਮੂਵੀ ਕਿਉਂ ਬਣਾਉਂਦੇ? ਅਸੀਂ ਆਖਿਆ ਵੀ ਖਬਰਾਂ ਕੌਣ ਹੋ ਤੁਸੀਂ, ਇਹ ਕੀ ਪਤਾ ਲੱਗਾ। ਫਿਰ ਉਹਨਾਂ ਨੇ ਦੱਸਿਆ ਵੀ ਹਾਂ।
ਹੁਣ ਅਗਲੇਰੀ ਕਾਰਵਾਈ ਕੀ ਮੰਨਦੇ ਹੋ, ਕੀ ਕੀ ਹੋਣਾ ਚਾਹੀਦਾ ਕਿ ਜਿਵੇਂ ਲੋਕ ਪ੍ਰੈਸ ਕਾਨਫਰੰਸ
ਕਰਦੇ ਆ ਵੀ ਪਰਚਾ ਇਹ ਝੂਠਾ, ਇਹਨੂੰ ਰੱਦ ਕਰਕੇ ਤੇ ਇਹਨਾਂ ਨੂੰ ਤੁਰੰਤ ਰਿਹਾ ਕਰਿਆ ਜਾਵੇ।
ਇਹੀ ਡਿਮਾਂਡ ਹੈ?
ਹਾਂਜੀ।
ਹੋਰ ਵੀ ਕਿਸੇ ਜਥੇਬੰਦੀ ਨਾਲ ਗੱਲ ਤਾਲਮੇਲ ਕਰੋਗੇ? ਨਵਜੋਤ ਸਿੰਘ ਸਿੱਧੂ ਹੋਰਾਂ ਦੇ ਸਲਾਹਕਾਰ ਨੇ, ਉਹਨਾਂ ਦੇ ਨਾਲ ਟਾਈ ਅਪ ਕਰੋਗੇ?
ਸਾਰੇ ਬੰਦਿਆਂ ਨੇ ਜੀ ਟੈਲੀਫੋਨ ਕਰਕੇ ਜਾਂ WhatsApp ਦੇ ਉੱਤੇ ਸਾਰਿਆਂ ਨੇ ਭੇਜੇ ਨੇ ਵੀ ਨਿਖੇਧੀ ਕਰੀ ਆ। ਸੁਖਪਾਲ ਸਿੰਘ ਖਹਿਰਾ, ਮਨਜਿੰਦਰ ਸਿਰਸਾ, ਗੋਲਡੀ ਆਪਣੇ ਇੱਥੋਂ ਬਰਿੰਦਰ ਗੋਲਡੀ ਸੰਗਰੂਰ ਤੋਂ, ਸਾਰਿਆਂ ਨੇ ਉਹ ਭੇਜਿਆ। ਡਾਕਟਰ ਪਿਆਰੇ ਧਰਮਵੀਰ ਗਾਂਧੀ MP, Pargat Singh Jalandhar, ਸਾਰਿਆਂ ਨੇ ਨਿਖੇਧੀ ਕਰੀ ਆ ਵੀ ਅਸੀਂ ਤੁਹਾਡੇ ਨਾਲ ਆ, ਧੱਕਾ ਕਰਿਆ ਸਰਕਾਰ।
ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਦੱਸਿਆ, ਉਹਨਾਂ ਨਾਲ ਹੋਈ ਗੱਲਬਾਤ, ਕਿਹਾ ਉਹਨਾਂ ਨੇ ਕਿ ਅਸੀਂ ਨਾਲ ਖੜੇ?
ਹਾਂਜੀ, ਉਹਨਾਂ ਨੇ ਵੀ ਕਿਹਾ ਵੀ ਅਸੀਂ ਨਾਲ ਆ ਤੁਹਾਡੇ।
ਠੀਕ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਗਰੇਵਾਲ ਸਾਹਿਬ ਉਹਨਾਂ ਦੇ ਬ੍ਰਦਰ ਨੇ Malwinder Singh Mali ਹੋਰਾਂ ਦੇ। ਤਾਂ ਅੱਜ ਮੈਜਿਸਟ੍ਰੇਟ ਦੇ ਪੇਸ਼ ਕੀਤਾ ਗਿਆ, ਰਾਤ ਪਟਿਆਲੇ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਧਾਰਾਵਾਂ ਜਿਹੜੀਆਂ ਨੇ ਉਹ ਕਹਿੰਦੇ ਹਜੇ ਸਾਨੂੰ ਪਤਾ ਨਹੀਂ, FIR ਦੀ ਕਾਪੀ ਦਿੱਤੀ ਨਹੀਂ ਹੈਗੀ। ਇਹ ਜ਼ਰੂਰ ਕਿਹਾ ਜਾ ਰਿਹਾ ਕਿ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਹੈ, ਪਰ ਕਾਰਨ ਦੱਸਿਆ ਜਾਵੇ, ਰੀਜ਼ਨ ਦੱਸਿਆ ਜਾਵੇ। ਮੈਜਿਸਟ੍ਰੇਟ ਦੇ ਪੇਸ਼ ਕੀਤਾ ਗਿਆ ਸੀਗਾ। ਨਾਲ ਹੀ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਹਾਂ ਜਿੱਥੇ Malwinder Singh Mali ਕਹਿੰਦੇ ਨਜ਼ਰ ਆਏ ਕਿ ਮੇਰੇ ਨਾਲ ਧੱਕਾ ਹੋ ਰਿਹਾ।
ਮਾਲਵਿੰਦਰ ਮਾਲੀ ਹੋਣਾ ਨੂੰ ਪੇਸ਼ ਕੀਤਾ ਗਿਆ। ਮਾਲੀ ਸਾਹਿਬ,
ਝੂਠਾ ਕੇਸ, ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ ਇਹ 'ਚ।
ਹਾਂ,
ਝੂਠੀ FIR, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ।
ਆ ਜਾਓ ਜੀ।
ਇਹਨਾਂ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ।
ਜੀ, ਜਿਸ ਤਰੀਕੇ
ਮੇਰੇ ਤੋਂ ਪੁੱਛਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
IT act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ
ਬਸ
ਹਾਂ,
ਉਹ ਕਿਉਂ?
ਜੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ, ਉਹ ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਬਾਅਦ ਚ ਕਰ ਲਿਓ ਜੀ, ਹੁਣ ਕੋਰਟ ਚ ਆਪਾਂ ਇੱਕ ਆ ਜਾਓ, ਆ ਜਾਓ, ਆ ਜਾਓ ਪਲੀਜ਼।
ਸੋ ਇਹ ਮਾਲਵਿੰਦਰ ਮਾਲੀ ਹੋਣਾ ਨੂੰ ਪੇਸ਼ ਕੀਤਾ ਗਿਆ। ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਮੋਹਾਲੀ ਕੋਰਟ ਦੀਆਂ ਨੇ।
ਇੱਕ ਮਿੰਟ, ਇੱਕ ਮਿੰਟ,
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ।
ਦਿਲ ਹੋਣਾ ਚਾਹੀਦਾ, ਜ਼ਬਾਨ ਉਮਰਾਂ 'ਚ ਕੀ ਰੱਖਿਆ।
ਕੋਈ ਗੱਲ ਨੀ। ਠੀਕ ਆ ਬ੍ਰਦਰ।
ਵੀਰ ਜੀ, ਤੁਹਾਨੂੰ ਕੋਈ FIR ਦੀ ਕਾਪੀ ਹੁਣ ਤੱਕ ਮਿਲੀ ਹੈ?
ਉਦੋਂ ਪਾਣੀ ਵਗਦਾ ਅੱਧਾ ਘੰਟਾ ਹੋ ਗਿਆ।
ਪਾਣੀ ਦਿੰਨਾ, ਪਾਣੀ ਦਿੰਨਾ, ਪਾਣੀ ਦਿੰਨਾ, ਪਾਣੀ ਦਿੰਨਾ,
ਹਜੇ ਤੱਕ ਕੋਈ FIR ਦੀ ਕਾਪੀ?
ਉਹ ਯਾਰ ਦਮ ਲੈ ਲੈਣ ਦੋ।
ਪਾਣੀ ਦਿੰਨਾ।
ਸਰ, FIR ਦੀ ਕਾਪੀ ਨਹੀਂ ਦਿੱਤੀ ਫੈਮਿਲੀ ਨੂੰ ਹਜੇ ਤੱਕ ਤੁਸੀਂ? ਸਰ, ਪਰਿਵਾਰ ਨੂੰ FIR ਦੀ ਕਾਪੀ
ਹਾਂਜੀ ਹਾਂਜੀ, ਦੇਤੀ ਦੇ ਦੇਤੀ ਤੇ ਨੈਟ ਤੇ ਵੀ ਪਈ ਹੈ ਜੀ, ਲੈ ਲਓ।
ਨਹੀਂ ਸਰ, ਉਹਨਾਂ ਦੇ ਬ੍ਰਦਰ ਕਹਿ ਰਹੇ ਨੇ, ਖੜੇ ਨੇ ਸਾਹਮਣੇ ਜੀ।
ਮਾਲੀ ਸਾਹਿਬ, ਜਿਸ ਤਰੀਕੇ ਨਾਲ ਟਿੱਪਣੀਆਂ ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਪੋਸਟਾਂ
ਦੇਤੀ ਦੇਤੀ ਦੇਤੀ, ਦੁਬਾਰਾ ਹੋਰ ਦੇ ਲਓ, ਹੋਰ ਲੈ ਲਓ,
ਹਾਂਜੀ,
ਪੈ ਰਹੀਆਂ ਨੇ, ਜੇ ਤੁਸੀਂ
ਹੋਰ
ਬ੍ਰਦਰ ਖੜੇ ਨੇ ਜੀ, ਗੱਲ
ਖੁੱਲ ਕੇ ਗੱਲ
ਲੈ ਲਓ ਬ੍ਰਦਰ, ਹੋਰ ਲੈ ਲਓ।
ਕਰ ਰਹੇ ਨੇ।
ਕਰਦੇ ਹੋ, ਕੀ ਲੱਗਦਾ ਕਿ ਤੁਹਾਡੇ ਨਾਲ ਕੋਈ ਖੁੰਦਕਬਾਜ਼ੀ ਕੱਢੀ ਜਾ ਰਹੀ ਹੈ?
ਲਗਾਤਾਰ ਸਿਆਸੀ ਲੀਡਰ ਤੁਹਾਡੇ ਹੱਕ ਦੇ ਵਿੱਚ ਖੜੇ ਨੇ।
ਹੈ
ਤੁਹਾਡੇ ਨਾਲ ਕੋਈ ਖੁੰਦਕਬਾਜ਼ੀ ਕੀਤੀ ਜਾ ਰਹੀ ਹੈ?
ਆ ਜਾਓ, ਹੈਲੋ,
ਤਾਂ ਮੇਰੇ ਖਿਲਾਫ ਮੈਂ ਤਾਂ ਬਿਆਨ ਸੁਣਿਆ ਨਹੀਂ ਕਿਸੇ ਦਾ।
ਆ ਜਾਓ।
ਝੂਠਾ ਕੇਸ ਆ ਇਹ। ਪਹਿਲਾਂ ਪੰਜਾਬ ਤੁਹਾਡੀ ਗੱਡੀ ਕਿੱਥੇ ਆ?
ਭੱਜ ਗਏ।
ਆਉਂਦੀ ਆ ਉੱਥੇ ਥਾਣੇ ਆਉਣੇ ਆ।